ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਵੱਲੋਂ ਸਮੂਹ ਪ੍ਰਮੁੱਖ ਇੰਜੀਨੀਅਰ, ਮੁੱਖ ਇੰਜੀਨੀਅਰ HOD ਦੇ PSPCL ਦੇ ਵੱਲੋਂ ਜਿਹੜਾ ਕਿ ਇੱਕ ਪੱਤਰ ਜਾਰੀ ਹੋਇਆ ਹੈ। ਉਸ ਦਾ ਜਿਹੜਾ ਵਿਸ਼ਾ ਹੈ ਪੱਤਰ ਦਾ, ਪੈਡੀ ਸੀਜ਼ਨ 2025 ਦੇ ਦੌਰਾਨ ਨਾਨ ਗ੍ਰੈਜੂਏਟ ਕਰਮਚਾਰੀਆਂ ਦੀਆਂ ਬਦਲੀਆਂ, ਤੈਨਾਤੀਆਂ ਤੇ ਪੂਰਨ ਰੋਕ ਲਗਾਉਣ ਸੰਬੰਧੀ ਇਹ ਪੱਤਰ ਜਾਰੀ ਹੋਇਆ ਹੈ। ਸੋ ਦੱਸ ਦਈਏ ਦੋਸਤੋ, ਜਿਸ ਤਰ੍ਹਾਂ ਕਿ ਪਿਛਲੇ ਸਾਲ ਦੀ ਤਰ੍ਹਾਂ ਹੀ ਇਸ ਸਾਲ ਵੀ ਜਿਹੜਾ PSPCL ਦੇ ਸੰਸਥਾ ਦੇ ਵੱਲੋਂ ਜਿਹੜਾ ਕਿ ਆਉਣ ਵਾਲੇ ਜਿਹੜੇ ਕਿ ਪੈਡੀ ਸੀਜ਼ਨ ਜਿਹੜੇ ਕਿ 2025 ਦੇ ਮੱਦੇਨਜ਼ਰ ਪੱਤਰ ਜਾਰੀ ਹੋਣ ਦੀ ਮਿਤੀ ਤੋਂ ਮਿਤੀ 30/9/2025 ਤੱਕ ਸਾਰੇ ਹੀ ਨਾਨ ਗ੍ਰੈਜੂਏਟ ਕਰਮਚਾਰੀਆਂ ਦੀਆਂ ਬਦਲੀਆਂ, ਤੈਨਾਤੀਆਂ ਕਰਨ ਉਪਰੰਤ ਜਿਹੜਾ ਕਿ ਪੂਰਨ ਤੌਰ ਤੇ ਰੋਕ ਲਗਾਈ ਜਾਂਦੀ ਹੈ। ਉਕਤ ਸਮੇਂ ਦੇ ਦੌਰਾਨ ਕਰਮਚਾਰੀਆਂ ਦੀਆਂ ਬਦਲੀਆਂ ਤੇ ਸਿਰਫ ਪਾਬੰਦੀ ਦੇ ਆਧਾਰ ਤੇ ਮਾਨਯੋਗ CMD ਸਾਹਿਬ ਜੀ ਦੀ ਪ੍ਰਵਾਨਗੀ ਦੇ ਜਿਹੜੀ ਕਿ ਨਾਲ ਕੀਤੀ ਜਾਏਗੀ। ਸੋ ਦੋਸਤੋ, ਇਹ ਪੱਤਰ ਜਿਹੜਾ ਕਿ ਜਾਰੀ ਹੋਇਆ ਹੈ, ਇਸ ਦੇ ਨਾਲ ਹੀ ਇੱਕ ਹੋਰ ਅਪਡੇਟ ਆ ਰਹੀ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ। ਸੋ ਦੋਸਤੋ, ਜਿਹੜੀ ਕਿ ਸੂਤਰਾਂ ਦੇ ਹਵਾਲੇ ਸੋਸ਼ਲ ਮੀਡੀਆ ਤੇ ਪੈਨਸ਼ਨ ਸੰਬੰਧੀ ਤੇਜ਼ੀ ਨਾਲ ਵਾਇਰਲ ਹੋ ਰਹੀ ਪਰ ਫਾਈਨਾਂਸ ਐਕਟ 2025 ਦੇ ਬਾਰੇ ਜ਼ਿਕਰ ਕਰਾਂਗੇ। ਸੋ ਦੋਸਤੋ, ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰ ਲੈਣਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਭਾਰਤ ਦੀ BJP ਸਰਕਾਰ ਨੇ 1/1/2004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੇ ਲਈ ਪੁਰਾਣੀ ਪੈਨਸ਼ਨ ਸਕੀਮ ਬੰਦ ਕਰਕੇ ਉਹਦੀ ਜਗ੍ਹਾ ਦੇ ਉੱਤੇ NPS scheme ਲਾਗੂ ਕੀਤੀ ਸੀ, ਤਾਂ ਉਹਨਾਂ ਨੂੰ ਮੁਲਾਜ਼ਮਾਂ ਨੂੰ ਇੱਕ ਵੱਡੇ ਆਰਥਿਕ ਘਾਟੇ ਦਾ ਸਾਹਮਣਾ ਕਰਨਾ ਪਿਆ ਤੇ ਅਜੇ ਵੀ ਦੇਸ਼ ਭਰ ਦੇ ਵਿੱਚ ਲਗਭਗ ਸਾਰੇ ਹੀ ਦਰਜਾਂ ਦੇ ਮੁਲਾਜ਼ਮਾਂ ਨੂੰ ਜਿਹੜਾ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਯੋਜਨਾ ਮੰਗ ਕਰਦੇ ਹੋਏ ਸੰਘਰਸ਼ ਕਰ ਰਹੇ ਹਨ। ਪਰੰਤੂ ਹੁਣ ਤੱਕ ਫਾਈਨਾਂਸ ਐਕਟ 2025 ਦੀ ਰਿਪੋਰਟ ਦੇ ਪੈਨਸ਼ਨਰ ਦੀ ਚਿੰਤਾ ਵਧਾ ਦਿੱਤੀ ਹੈ। ਜੇਕਰ ਇਹ ਰਿਪੋਰਟ ਸੱਚੀ ਹੈ, ਇਹ ਸੱਚਮੁੱਚ ਲਾਗੂ ਹੋ ਜਾਂਦੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਦੇ 8ਵੇਂ ਪੇ ਕਮਿਸ਼ਨ ਦੇ ਲਾਭਾਂ ਪੈਨਸ਼ਨਰਸ ਨੂੰ ਨਹੀਂ ਮਿਲਣਗੇ ਲਾਭ, ਅਤੇ ਜੇਕਰ ਕੇਂਦਰੀ ਕਰਮਚਾਰੀਆਂ ਨੂੰ ਲਾਭ ਨਹੀਂ ਮਿਲਣਗੇ ਤਾਂ ਫਿਰ ਰਾਜ ਵੀ ਜਿਹੜਾ ਕਿ ਰਾਜ ਦੇ ਵੀ ਇਸੇ ਤਰ੍ਹਾਂ ਹੀ ਜਿਹੜੇ ਕਿ ਕਰਨਗੇ, ਸਟੇਟਾਂ ਵੀ ਇਸੇ ਤਰ੍ਹਾਂ ਹੀ ਕਰਨਗੀਆਂ ਤੇ ਸਟੇਟਾਂ ਦੇ ਮੁਲਾਜ਼ਮਾਂ ਨੂੰ ਜਿਹੜਾ ਕਿ ਆਉਣ ਵਾਲੇ ਜੋ ਵੀ ਪੇ ਕਮਿਸ਼ਨ ਹੋਣਗੇ, ਉਸ ਦੇ ਲਾਭ ਪੈਨਸ਼ਨਰਸ ਨੂੰ ਨਹੀਂ ਮਿਲਣਗੇ। ਇਸ ਤੋਂ ਇਲਾਵਾ ਨਾ ਤਾਂ ਡੀਏ ਦੇ ਵਿੱਚ ਵਾਧਾ ਹੋਏਗਾ ਤੇ ਜੇਕਰ ਸਰਕਾਰ ਸਾਲ ਦੇ ਵਿੱਚ ਡੀਏ ਦੇ ਵਿੱਚ ਵਾਧਾ ਕਰਦੀ ਵੀ ਹੈ ਤਾਂ ਉਹਦਾ ਪਿਛਲਾ ਬਕਾਇਆ ਵੀ ਨਹੀਂ ਮਿਲੇਗਾ। ਭਾਵ ਕਿ ਇਸ ਫਾਈਨਾਂਸ 2025 ਐਕਟ ਦੀ ਰਿਪੋਰਟ ਦੇ ਬਾਰੇ ਜਾਣੀਏ ਕਿ ਇਸ ਦੇ ਵਿੱਚ ਕੀ ਲਿਖਿਆ ਗਿਆ ਹੈ। ਇਸ ਦੇ ਵਿੱਚ ਲਿਖਿਆ ਗਿਆ ਕਿ ਸਰਕਾਰੀ ਪੈਨਸ਼ਨਰਸ ਨੂੰ ਹੁਣ ਡੀਏ ਵਾਧਾ ਅਤੇ ਪੇ ਕਮਿਸ਼ਨ ਦੇ ਫਾਇਦੇ ਨਹੀਂ ਮਿਲਣਗੇ। ਫਾਈਨਾਂਸ ਐਕਟ 2025 ਅਪਡੇਟ ਸ਼ੁੱਕਰਵਾਰ ਜਿਹੜਾ ਕਿ 30 ਮਈ 2025 ਕੋ ਜਿਹੜੀ ਲੋਕ ਮੰਤ ਦੀ ਇੱਕ ਰਿਪੋਰਟ ਦੇ ਅਨੁਸਾਰ ਸਰਕਾਰ ਨੇ ਫਾਈਨਾਂਸ ਐਕਟ 2025 ਪਾਸ ਕਰਕੇ ਪੈਨਸ਼ਨਰ ਦੇ ਲਈ ਮਹੱਤਵਪੂਰਨ ਫੈਸਲਾ ਲਿਆ ਹੈ।
ਇਹ ਨਾ ਹੀ ਕਾਨੂੰਨ ਅਨੁਸਾਰ ਸੇਵਾ ਮੁਕਤ ਸਰਕਾਰੀ ਕਰਮਚਾਰੀਆਂ ਨੂੰ ਹੁਣ ਮਹਿੰਗਾਈ ਜਿਹੜਾ ਕਿ ਭੱਤਾ ਯਾਨੀ ਕਿ ਡੀਏ ਵਾਧੇ ਦਾ ਜਾਂ ਭਵਿੱਖ ਦੀਆਂ ਪੇ ਕਮਿਸ਼ਨ ਸਿਫਾਰਸ਼ਾਂ, ਜਿਵੇਂ ਕਿ ਅੱਠਵਾਂ ਪੇ ਕਮਿਸ਼ਨ ਦੇ ਫਾਇਦੇ ਨਹੀਂ ਮਿਲਣਗੇ। ਅੱਗੇ ਲਿਖਿਆ ਹੈ ਕਿ ਫਾਈਨਾਂਸ ਐਕਟ 2025 ਵਾਧੇ ਤੇ ਪੇ ਕਮਿਸ਼ਨ ਲਾਭ ਖਤਮ, ਜਿਹੜੇ ਕਿ ਰਿਪੋਰਟ ਭਾਰਤੀ ਸੰਸਦ ਨੇ ਮਨਜ਼ੂਰੀ ਦਿੱਤੀ ਹੈ, ਜਿਸ ਦੇ ਨਾਲ ਸੇਵਾ ਮੁਕਤ ਕਰਮਚਾਰੀਆਂ ਦੀ ਪੈਨਸ਼ਨ ਬਹਾਲੀ ਦੇ ਵਿੱਚ ਵੱਡੇ ਬਦਲਾਵ ਆਏ ਹਨ। ਇਹ ਨਵੇਂ ਕਾਨੂੰਨ ਅਨੁਸਾਰ ਪੈਨਸ਼ਨਰਸ ਨੂੰ ਹੁਣ ਮਹਿੰਗਾਈ ਭੱਤੇ, ਜਿਹੜੇ ਡੀਏ ਦੇ ਵਿੱਚ ਵਾਧਾ ਜਾਂ ਭਵਿੱਖ ਦੀਆਂ ਪੇ ਕਮਿਸ਼ਨ ਦੀਆਂ ਸਿਫਾਰਸ਼ਾਂ ਦਾ ਲਾਭ ਨਹੀਂ ਮਿਲੇਗਾ, ਜਿਸ ਵਿੱਚ ਆਉਣ ਵਾਲੀਆਂ ਅੱਠਵੀਂ ਪੇ ਕਮਿਸ਼ਨ ਦੀ ਜਿਹੜੀ ਵੀ ਜਿਹੜਾ ਸ਼ਾਮਿਲ ਹੈ। ਇਸ ਐਕਟ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਇਹ ਜਿਹੜਾ ਸੇਵਾ ਮੁਕਤ ਕਰਮਚਾਰੀਆਂ ਦੀ ਵਿੱਤੀ ਲਾਭਾਂ ਦੀ ਜ਼ਿੰਮੇਵਾਰੀ ਹੁਣ ਜਿਹੜੀ ਸਰਕਾਰ ਦੇ ਹੱਥ ਵਿੱਚ ਨਹੀਂ ਰਹੇਗੀ। ਇਸ ਦੇ ਲਈ ਪੇ ਕਮਿਸ਼ਨ ਦੇ ਫਾਇਦੇ ਸੇਵਾ ਮੁਕਤ ਹੋਏ ਚੁੱਕੇ ਲੋਕਾਂ ਲਈ ਲਾਗੂ ਨਹੀਂ ਹੋਣਗੇ। ਪੈਨਸ਼ਨਰ ਜਾਂ ਭੱਤਿਆਂ ਵਿੱਚ ਕੋਈ ਵੀ ਜਿਹੜਾ ਵਾਧਾ ਸਰਕਾਰ ਦੇ ਆਪਣੇ ਫੈਸਲੇ ਤੇ ਨਿਰਭਰ ਕਰੇਗਾ ਤੇ ਇਹ ਕੋਈ ਵੀ ਪਿਛਲੀ ਤਰੀਕ ਤੇ ਲਾਗੂ ਨਹੀਂ ਹੋਵੇਗਾ। ਪੈਨਸ਼ਨਰਸ ਨੂੰ ਕੋਈ ਵੀ ਪਿਛਲੀ ਰਕਮਾਂ ਯਾਨੀ ਕਿ ਬਕਾਇਆ ਨਹੀਂ ਮਿਲਣਗੀਆਂ ਅਤੇ ਉਹ ਇਸ ਪ੍ਰਬੰਧਾਂ ਦੇ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰ ਸਕਣਗੇ। ਇਹ ਬਹੁਤ ਹੀ ਵੱਡੀ ਗੱਲ ਹੈ ਜੀ, ਜੇ ਇਹਦੇ ਸੰਬੰਧ ਕੋਈ ਵੀ ਕਾਨੂੰਨੀ ਕਾਰਵਾਈ ਵੀ ਨਹੀਂ ਕੀਤੀ ਜਾ ਸਕੇਗੀ, ਯਾਨੀ ਕਿ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚ ਇਸ ਦੇ ਸੰਬੰਧ ਕੇਸ ਨਹੀਂ ਕੀਤਾ ਜਾ ਸਕੇਗਾ। ਇਹ ਬਹੁਤ ਹੀ ਵੱਡੀ, ਬਹੁਤ ਹੀ ਮਾੜੀ ਖਬਰ ਹੈ ਪੈਨਸ਼ਨਰਸ ਵਾਸਤੇ। ਜੇਕਰ ਸੱਚੀ ਹੈ ਤਾਂ ਸੇਵਾ ਮੁਕਤ ਸਰਕਾਰੀ ਕਰਮਚਾਰੀ ਲਈ ਕੀ ਮਤਲਬ ਹੈ ਇਸ ਦਾ? ਇਸੇ ਵੇਲੇ ਜਿਹੜਾ ਕਿ ਇਸ ਵੇਲੇ ਪੈਨਸ਼ਨ ਐਕਟ 1972 ਦੇ ਤਹਿਤ ਦਿੱਤੀ ਜਾਂਦੀ ਹੈ, ਜਿਸ ਦੇ ਅਧੀਨ ਕਈ ਸੇਵਾ ਮੁਕਤ ਕਰਮਚਾਰੀ ਲਾਭ ਲੈਂਦੇ ਹਨ। ਹਾਲਾਂਕਿ ਕਿਉਂਕਿ ਇਹ ਐਕਟ ਸਾਰੇ ਪੈਨਸ਼ਨਰਸ ਦੇ ਲਈ ਲਾਗੂ ਨਹੀਂ ਹੁੰਦਾ, ਇਸ ਮਸਲੇ ਨੂੰ ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਲਿਜਾਇਆ ਗਿਆ ਸੀ। 17 ਸਤੰਬਰ 1982 ਨੂੰ ਪੰਜ ਜੱਜਾਂ ਦੇ ਬੈਂਚ ਨੇ ਇਹ ਫੈਸਲਾ ਸੁਣਾਇਆ ਸੀ। ਪੈਨਸ਼ਨ ਆਖਰੀ ਤਨਖਾਹ ਵੀ ਜਿਹੜਾ ਹੈ 50% ਹੋਣੀ ਚਾਹੀਦੀ ਹੈ, ਜਿਸ ਨਾਲ ਹੋਰ ਸੰਬੰਧਿਤ ਲਾਭ ਵੀ ਜੁੜੇ ਹੋਏ ਸਨ। ਇਹ ਫੈਸਲਾ ਮੀਲ ਪੱਥਰ ਜਿਹੜਾ ਕਿ ਮੰਨਿਆ ਜਾਂਦਾ ਸੀ ਅਤੇ 17 ਸਤੰਬਰ ਨੂੰ ਕਈ ਲੋਕਾਂ ਵੱਲੋਂ ਪੈਨਸ਼ਨ ਦਿਵਸ ਵਜੋਂ ਵੀ ਮਨਾਇਆ ਜਾਂਦਾ ਹੈ। ਹਾਲਾਂਕਿ ਫਾਈਨਾਂਸ ਐਕਟ 2025 ਦੇ ਇਸ ਢਾਂਚੇ ਨੂੰ ਬਦਲ ਦਿੱਤਾ ਹੈ ਕਿ ਸਪਸ਼ਟ ਕਰਦਾ ਕਿ ਅੱਠਵਾਂ ਪੇ ਕਮਿਸ਼ਨ ਅਤੇ ਡੀਏ ਵਾਧਾ ਮੌਜੂਦਾ ਪੈਨਸ਼ਨਰ ਦੇ ਲਈ ਲਾਗੂ ਨਹੀਂ ਹੋਵੇਗਾ। ਪੈਨਸ਼ਨਰ ਐਕਟ ਨੂੰ ਨਹੀਂ 1972 ਹੁਣ ਇਹਨਾਂ ਵਾਅਦਿਆਂ ਲਈ ਜਿਹੜਾ ਕਿ ਲਾਗੂ ਨਹੀਂ ਰਹੇਗਾ ਤੇ ਸਰਕਾਰ ਪੈਨਸ਼ਨ ਜਾਂ ਭੱਤਿਆਂ ਵਿੱਚ ਸੋਧ ਬਾਰੇ ਆਪਣਾ ਫੈਸਲਾ ਲਵੇਗੀ। ਜੇਕਰ ਕੋਈ ਵੀ ਵਾਧਾ ਕੀਤਾ ਜਾਂਦਾ ਤਾਂ ਇਹ ਭਵਿੱਖ ਦੇ ਵਿੱਚ ਲਾਗੂ ਹੋਵੇਗਾ, ਉਹ ਪਿਛਲੀ ਤਰੀਕ ਨਹੀਂ। ਫਿਰ ਪੈਨਸ਼ਨਰ ਦੇ ਵਿੱਚ ਚਿੰਤਾ ਹੈ ਇਸ ਗੱਲ ਦੀ। ਇਸ ਨੀਤੀਗਤ ਬਦਲਾਅ ਨੇ ਸੇਵਾ ਮੁਕਤ ਸਰਕਾਰੀ ਕਰਮਚਾਰੀ ਨੂੰ, ਉਹਨਾਂ ਦੇ ਸੰਗਠਨਾਂ ਨੂੰ ਚਿੰਤਾ ਵਿੱਚ ਪਾ ਦਿੱਤਾ ਹੈ।
ਆਲੋਚਕ ਨੇ ਜਿਹੜਾ ਕਿ ਦੱਸਿਆ ਹੈ ਕਿ ਇਹ ਜਿਹੜੇ ਨਵੇਂ ਪ੍ਰਬੰਧਕ 1982 ਦੇ ਸੁਪਰੀਮ ਕੋਰਟ ਦੇ ਜਿਹੜੇ ਫੈਸਲੇ ਨੂੰ ਖਤਮ ਕਰ ਦਿੰਦੇ ਹਨ। ਫਿਰ ਫਾਈਨਾਂਸ ਐਕਟ ਦੇ ਬਾਰੇ ਹੋਰ ਕੀ ਜਾਣਕਾਰੀ ਹੈ? ਲਿਖਿਆ ਕਿ ਫਾਈਨਾਂਸ ਐਕਟ ਭਾਰਤੀ ਸੰਸਦ ਦੁਆਰਾ ਪਾਸ ਕੀਤਾ ਗਿਆ ਹੈ, ਇੱਕ ਸਾਲਾਨਾ ਕਾਨੂੰਨ ਹੈ ਜੋ ਸਰਕਾਰ ਦੇ ਬਜਟ ਪੱਖਾਂ ਨੂੰ ਲਾਗੂ ਕਰਦਾ ਹੈ। ਇਹ ਟੈਕਸ ਜਿਹੜਾ ਕਿ ਡਿਊਟੀ ਤੇ ਹੋਰ ਦਿੱਤੀਆਂ ਨਿਯਮਾਂ ਵਿੱਚ ਤਬਦੀਲੀਆਂ ਨਿਰਧਾਰਿਤ ਕਰਦਾ ਹੈ ਤਾਂ ਜੋ ਸਰਕਾਰ ਆਮਦਨੀ ਇਕੱਠੀ ਕਰ ਸਕੇ ਤੇ ਜਨਤਕ ਖਰਚੇ ਦਾ ਪ੍ਰਬੰਧਕ ਕਰ ਸਕੇ। ਮੂਲ ਉੱਚ ਫਾਈਨਾਂਸ ਐਕਟ ਸੰਸਥਾਵਾਂ ਦੁਆਰਾ ਪੈਸੇ ਦੀ ਵਰਤੋਂ ਤੇ ਇਕੱਠਾ ਕਰਨਾ ਦਾ ਕਾਨੂੰਨ ਆਧਾਰ ਪ੍ਰਦਾਨ ਕਰਦਾ ਹੈ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਇਹ ਫਾਈਨਾਂਸ ਐਕਟ 2025 ਵੀ ਸੱਚਮੁੱਚ ਹੀ ਪੈਨਸ਼ਨਰਸ ਤੇ ਲਾਗੂ ਕੀਤਾ ਜਾਵੇਗਾ, ਜੇਕਰ ਇਸ ਨੂੰ ਲਾਗੂ ਕੀਤਾ ਜਾਂਦਾ ਹੈ, ਪਰ ਇਹ।